ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਪਿੰਡ ਹਰੀਏ ਵਾਲੇ ਦੇ ਵਿੱਚ। ਹਰੀਏ ਵਾਲਾ ਪਿੰਡ ਜ਼ਿਲ੍ਹੇ ਮੋਗੇ ਦਾ ਪਿੰਡ ਆ ਤੇ ਇਹ ਇੱਕ ਕ੍ਰਿਕਟ ਦੀ ਦੁਨੀਆ ਦੇ ਵਿੱਚ ਮਸ਼ਹੂਰ ਪਿੰਡ ਹਰਪ੍ਰੀਤ ਵੀਰ ਦੇ ਪਿੰਡ ਪਹੁੰਚਿਆ ਹੋਇਆ ਔਰ ਹਰੀਏ ਵਾਲੇ ਪਿੰਡ ਦੇ ਵਿੱਚ ਆ ਮਿੱਤਰੋ, ਤੇ ਪ੍ਰਕਾਸ਼ ਵੀਰ ਦੇ ਕੋਲੇ ਇਸ ਟਾਈਮ ਮੈਂ ਮੌਜੂਦ ਆ। ਵੈੜ ਵਿਖਾਉਣੀ ਆ ਤੁਹਾਨੂੰ ਮਿੱਤਰੋ, ਇੱਕ ਗਰਮੀ ਦਾ ਗਹਿਣਾ, ਤੋਹਫਾ ਕਹਿ ਸਕਦੇ ਆ, ਗਹਿਣਾ ਕਹਿ ਸਕਦੇ ਆ। ਬਹੁਤ ਚੰਗੀ ਵੈੜ ਆ। ਕਿੰਨਵਾਂ ਸੂਆ, ਕੀ ਇਹਦੀ ਡਿਟੇਲ ਆ, ਆਓ ਮਿਲਦੇ ਆ ਪ੍ਰਕਾਸ਼ ਬਾਈ ਦੇ ਨਾਲ, ਗੱਲਬਾਤ ਕਰਦੇ ਆ। ਪ੍ਰਕਾਸ਼ ਵੀਰੇ, ਸਤਿ ਸ਼੍ਰੀ ਅਕਾਲ ਭਰਾ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਕੀ ਹਾਲ ਆ ਬ੍ਰਦਰ?
ਠੀਕ ਆ, ਠੀਕ ਆ, ਵਧੀਆ ਬਾਈ।
ਘਰ ਬਾਰ ਭਰਾ?
ਜਮਾ ਓਕੇ ਜੀ।
ਠੀਕ ਆ। ਪ੍ਰਕਾਸ਼ ਬਾਈ, ਵੈੜ ਪਹਿਲਣ ਆ ਕਿ ਦੂਜੇ ਸੂਏ ਬਾਈ?
ਪਹਿਲਣ ਆ ਬਾਈ।
ਪਹਿਲਣ ਹੀ ਆ ਹੈ।
ਹਾਂ, ਸੀਲ ਠੰਡੀ ਬਹੁਤ ਜ਼ਿਆਦਾ।
ਠੀਕ ਹੈ। ਕਿੰਨੇ ਦਿਨ ਲੈ ਜੂਗੀ ਪ੍ਰਕਾਸ਼ ਬਾਈ?
ਇਹਦੇ 11-12 ਦਿਨ ਪੂਰੇ ਹੋਣ ਚ ਦਿਨ ਰਹਿੰਦੇ ਆ ਗਾਂ।
11 12 ਦਿਨ ਤੇਰੇ ਪੂਰੇ ਹੋਣ ਦੇ ਵਿੱਚ ਹੀ ਆ ਹੈ। ਥੱਲੋਂ ਤਾਂ ਫਿਰ ਚੰਗੀ ਨਿਖਰ ਜੂ ਬਾਈ।
ਹਾਂ, ਜਾਣੀ ਗਾਂ ਗਰਮ। ਹਾਂ, ਥੱਲੇ ਬਹੁਤ ਚੰਗੀ ਨਿਕਲ।
ਠੀਕ ਹੈ ਬਾਈ। ਪ੍ਰਕਾਸ਼ ਵੀਰੇ, ਕਿੰਨਾ ਦੁੱਧ ਦੇ ਜੂ ਤੇਰੇ ਤਜਰਬੇ ਮੁਤਾਬਕ ਯਾਰ?
ਯਾਰ ਮੈਂ ਤਾਂ 15 ਕਿਲੋ ਤੱਕਿਆ, ਗਰਮੀ ਆ ਵੀ 14-15 ਕਿਲੋ ਦੁੱਧ ਦੇ ਸਕਦੀ, ਵੱਧ ਵੀ ਦੇ ਸਕਦੀ ਕੋਈ ਸੇਵਾ ਵਾਲਾ ਬੰਦਾ ਆ ਜੇ ਤਾਂ ਵੱਧ, ਪਰ ਗਰਮੀ ਥੋੜੀ ਜ਼ਿਆਦੇ, ਉਂਝ ਕੋਈ ਚੱਕਰ ਨਹੀਂ।
ਦੇ ਦੂਗੀ ਇੰਨਾ ਤਾਂ ਹਨਾ? ਦੇਣਾ ਵੀ ਬਣਦਾ ਇੰਨਾ ਯਾਰ। ਤੇ ਪ੍ਰਕਾਸ਼ ਬਾਈ ਠੰਡੀ ਆ ਉਂਝ ਹਨਾ? ਹਾਂ, ਮੁੰਡਾ ਤੇਰਾ ਹੱਥ ਹੁੱਥ ਲਾਈ ਜਾਂਦਾ ਹਨਾ।
ਨਿੱਕੇ ਥਣਾਂ ਨੂੰ ਹੱਥ ਉੱਤੇ ਮਾਰ ਕੇ ਵਿਖਾ ਦੀ ਬਾਈ।
ਤੇ ਪ੍ਰਕਾਸ਼ ਵੀਰੇ, ਕੀ ਰੇਟ ਰਹੂਗਾ ਬਾਈ?
ਇਹਦਾ 35,000 ਮੁੱਲ ਕਰਦੇ ਬਾਈ ਯਾਰ, 35,000 ਮੁੱਲ ਕਰ।
ਹੈ ਲੈ ਆ ਠੀਕ ਆ ਬਾਈ, ਵਾਕਿਆ ਹੀ ਠੀਕ ਆ। ਦੇਖੀ ਕਿਤੇ ਭਰਾਵਾ।
ਨਹੀਂ ਨਹੀਂ, ਕੋਈ ਚੱਕਰ ਨਹੀਂ, ਇਹ ਬੈਠਾ ਰਹਿੰਦਾ 24 ਘੰਟੇ ਥੱਲੇ।
ਅੱਛਾ ਠੀਕ। ਤੇ ਕੀ ਰੇਟ ਰਹੂਗਾ ਪ੍ਰਕਾਸ਼ ਬਾਈ?
ਇਹਦਾ 35,000 ਮੁੱਲ ਕਰਦੇ।
35,000 ਲਾਡ ਪਿਆਰ ਇਹਦੇ ਵਿੱਚੋਂ।
ਹਾਂ, ਜ਼ਰੂਰ ਕਰ ਦਿਆਂਗੇ ਬਾਈ।
ਠੀਕ ਹੈ, ਕੱਢੀ ਬਾਹਰੋਂ ਵੀਰੇ ਯਾਰ, ਤੋਰੀਂ ਬਾਈ। ਲੈ ਵੀ ਮਿੱਤਰੋ, 35,000 ਰੁਪਈਆ ਸਿਰਫ ਮੁੱਲ ਆ ਤੇ ਗਾਂ ਤੁਸੀਂ ਆਪ ਵੇਖ ਲਓ ਵੀ ਕਿੰਨੇ ਦੀ ਆ।
ਨਿੱਕੇ ਹੁਣ ਹੋ ਜਾ ਪਾ,
ਹੁਣ ਤੁਸੀਂ ਸਿਆਣੇ ਹੀ ਆ, ਬਾਹਲਾ ਕਹਿਣ ਦੀ ਮੈਨੂੰ ਵੀ ਨਹੀਂ ਲੋੜ ਵੀ ਗਾਂ ਜਿਹੜਾ ਬੰਦਾ 5-7 ਦਿਨ ਪੱਠੇ ਪਾ ਲੂਗਾ, 2 ਰੁਪਈਏ ਕਮਾਈ ਵੀ ਹੈਗੀ ਆ ਵੈੜ ਦੇ ਵਿੱਚ ਮਿੱਤਰੋ। ਕਰੋਸ ਅੰਗ ਦੇ ਵਿੱਚ ਆ, ਪਹਿਲਣ ਵੱਛੀ ਆ। ਲਿਆ ਵੀਰੇ, ਨਵਾਂ ਹਾਣ ਆ, ਪਹਿਲਣ ਹੈਗੀ ਆ ਕਰਮ ਵਾਲੀ, ਦੁੱਧ 15-16 ਕਿਲੋ ਟੌਰਾਂ ਨਾਲ ਦੇ ਜਾਣਾ। ਮੁੱਠੀ ਭਰ ਸਿੰਗ ਆ। ਸਾਊ ਤਾਂ ਤੁਸੀਂ ਦੇਖ ਹੀ ਰਹੇ ਕਿਉਂਕਿ ਬਾਈ ਦਾ ਮੁੰਡਾ 8 ਤੋਂ 7 ਸਾਲ ਦਾ ਹੀ ਆ। ਲੈ ਪੁੱਤ, ਇੱਕ ਵਾਰੀ ਥਣਾਂ ਨੂੰ ਹੱਥ ਫੇਰ ਲਾਈਂ ਜਾ ਕੇ।
ਨਿੱਕੇ ਮਾਰ ਦੇ ਹੱਥ
ਹਾਂ ਲੈ, ਆਹ ਚੀਜ਼ ਵੇਖ ਲਓ, ਡਰਦਾ ਬਣਾ, ਆਹ ਵੇਖ ਲਓ। ਨਹੀਂ ਠੀਕ ਆ ਬਾਈ, ਓਕੇ। ਨਾ ਆਹ ਚੀਜ਼ ਆ ਬਾਈ, ਜਦੋਂ ਆਹ ਜਾਨਵਰ ਐ ਹੋਵੇ ਨਾ, ਉਦੋਂ ਸਮਝ ਲਓ ਤੁਸੀਂ ਵੀ ਜੈਲਾ ਹੁੰਦਾ ਵੀ, ਕਿਉਂਕਿ ਜਵਾਕ ਨੇ ਹੱਥ ਉਦੋਂ ਲਾਉਣਾ ਹੁੰਦਾ ਜਦੋਂ ਜੈਲਾਪਣ ਹੁੰਦਾ।
ਬੰਨ ਕੇ ਹਟ ਜਾ, ਕੋਈ ਗੱਲ ਨਹੀਂ, ਪੂਰੀ ਠੰਡੀ ਆ, ਕੋਈ ਚੱਕਰ ਹੀ ਨਹੀਂ।
ਪ੍ਰਕਾਸ਼ ਬਾਈ, 35,000 ਚ ਮਾਣ ਤਾਨ ਹੋ ਜਾਊਗਾ ਵੀਰੇ?
ਹਾਂ, ਮਾਣ ਤਾਨ ਕਰ ਦਾਂਗੇ ਬਾਈ ਜ਼ਰੂਰ।
ਠੀਕ ਹੈ। ਪ੍ਰਕਾਸ਼, ਨੰਬਰ ਦਈਂ ਵੀਰੇ ਆਪਦਾ।
95927 71601।
95927 71601, 95927 71601, 95927 71601 ਬਾਈ ਦਾ ਫੋਨ ਨੰਬਰ ਆ, ਪਿੰਡ ਹਰੀਏ ਵਾਲਾ, ਜ਼ਿਲ੍ਹਾ ਮੋਗਾ।
ਹਾਂ।
ਧੰਨਵਾਦ।